ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਅਤੇ ਦੇਸਾਂ ਵਿਦੇਸਾਂ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਮਹਾਂਪੁਰਖ ਧੰਨ ਧੰਨ ਸੰਤ ਬਾਬਾ ਮੋਤੀ ਰਾਮ ਜੀ, ਧੰਨ ਧੰਨ ਸੰਤ ਬਾਬਾ ਸੰਤ ਰਾਮ ਜੀ, ਉਹਨਾਂ ਦੇ ਪੱਚੀ ਮਾਘ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਕਿ ਗੁਰੂ ਘਰ ਵਿਖੇ ਪੱਚੀ ਮਾਘ ਦੇ ਦਿਹਾੜੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜਿਸ ਵਿੱਚ ਸੰਗਤਾਂ ਨੇ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਨੀ ਹੈ। ਸੋ ਪਹਿਲਾਂ ਤਾਂ ਬੇਨਤੀ ਹੈ, ਜਿਨ੍ਹਾਂ ਸੰਗਤਾਂ ਨੇ ਅਖੰਡ ਪਾਠ ਸਾਹਿਬਾਂ ਦੀ ਸੇਵਾ ਕਰਨੀ ਹੈ, ਉਹਨਾਂ ਨੂੰ ਹੈ ਕਿ ਉਹ ਭਾਈ ਆਪੋ ਆਪਣੇ ਅਖੰਡ ਪਾਠ ਸਾਹਿਬ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਵੀ, ਹੋਰ ਇਲਾਕਾ ਨਿਵਾਸੀ ਸੰਗਤਾਂ ਵੀ, ਉਹ ਵੀ ਮਹਾਂਪੁਰਖਾਂ ਦੇ ਥ- ਸਥਾਨ ਤੇ ਆਪੋ ਆਪਣੇ ਅਖੰਡ ਪਾਠ ਸਾਹਿਬ ਦਰਜ ਕਰਵਾਉਣ ਦੀ ਕਿਰਪਾਲਤਾ ਕਰਨ। ਸੋ ਭਾਈ ਦੂਜੀ ਬੇਨਤੀ ਹੈ ਕਿ ਤਿੰਨ ਤਰੀਕ ਨੂੰ ਪਹਿਲੀ ਲੜੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਨੇ ਤੇ ਪੰਜ ਨੂੰ ਭੋਗ ਪੈਣੇ ਨੇ, ਪੰਜ ਤੋਂ ਸੱਤ ਫਿਰ ਭੋਗ ਪੈਣੇ ਨੇ। ਸੱਤ ਤਰੀਕ ਨੂੰ ਪੱਚੀ ਮਾਘ ਬਣਦਾ ਹੈ, ਉਸ ਦਿਨ ਭਾਈ ਸਾਰੀ ਸਮਾਪਤੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਨੇ ਭਾਈ ਇਸ ਮਹਾਨ ਕੁੰਭ ਦੇ ਵਿੱਚ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਵਾਉਣੀਆਂ ਤੇ ਨਾਲ ਹੀ ਨਗਰ ਕੀਰਤਨ ਦੀ ਬੇਨਤੀ ਹੈ ਕਿ ਭਾਈ ਕੱਲ੍ਹ ਨੂੰ ਪੱਚੀ ਤਰੀਕ ਨੂੰ ਨਗਰ ਕੀਰਤਨ ਹੈ, ਦਿਨ ਐਤਵਾਰ ਨੂੰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਗਰ ਕੀਰਤਨ ਦੇ ਵਿੱਚ ਪਹੁੰਚ ਕੇ ਸਾਰੀਆਂ ਸੰਗਤਾਂ ਨੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸੋ ਭਾਈ ਸਾਰੀਆਂ ਸੰਗਤਾਂ ਨੂੰ ਦੁਬਾਰਾ ਫਿਰ ਇਹੀ ਬੇਨਤੀ ਆ ਕਿ ਸਾਰੀਆਂ ਸੰਗਤਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਆ ਤੇ ਸਾਰੀਆਂ ਸੰਗਤਾਂ ਨੇ ਜ਼ਿੰਮੇਵਾਰੀ ਸਮਝ ਕੇ ਇਸ ਸਥਾਨ ਤੇ ਪਹੁੰਚ ਕੇ ਭਾਈ ਸੇਵਾ ਦੇ ਵਿੱਚ ਤਿਲ ਫੁੱਲ ਭੇਟਾਵਾਂ ਜਿਨ੍ਹਾਂ ਨੇ ਕਰਨੀਆਂ ਨੇ, ਉਹ ਵੀ ਕਰ ਸਕਦੇ ਨੇ। ਸੋ ਬਾਕੀ ਭਾਈ ਜੋ ਇਸ ਸਥਾਨ ਦੀ ਜਿਹੜੀ ਸੇਵਾ ਚੱਲ ਰਹੀ ਹੈ, ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੈ, ਹੋਰ ਸੇਵਾਵਾਂ ਬੜੀਆਂ ਅਧੂਰੀਆਂ ਪਈਆਂ ਨੇ, ਉਹ ਵੀ ਭਾਈ ਸੇਵਾ ਵਿੱਚ ਜਿਨ੍ਹਾਂ ਨੇ ਤਿਲ ਫੁੱਲ ਦਾਨ ਕਰਨਾ ਹੈ, ਉਹ ਵੀ ਕਰ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਇੱਕ ਬੇਨਤੀ ਹੋਰ ਹੈ ਕਿ ਛੇ ਤਰੀਕ ਨੂੰ, ਛੇ ਫਰਵਰੀ ਨੂੰ ਸੋ ਭਾਈ ਅੱਖਾਂ ਦਾ ਜਿਹੜਾ ਕੈਂਪ ਲੱਗ ਰਿਹਾ ਹੈ ਇਸ ਸਥਾਨ ਤੇ ਮਹਾਂਪੁਰਖਾਂ ਦੇ, ਜਿਨ੍ਹਾਂ ਸੰਗਤਾਂ ਨੇ ਭਾਈ ਜਿਨ੍ਹਾਂ ਲੋੜਵੰਦ ਸੰਗਤਾਂ ਨੂੰ ਐਨਕਾਂ ਵਗੈਰਾ ਜਿਹੜਾ ਫ੍ਰੀ ਚੈੱਕਅਪ ਹੈ, ਦਵਾਈ ਵੀ ਫ੍ਰੀ ਦਿੱਤੀ ਜਾਵੇਗੀ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜੋ ਵੀ ਸੇਵਾ ਹੋਈ ਕੈਂਪ ਵਾਲਿਆਂ ਵੱਲੋਂ ਕੀਤੀ ਜਾਵੇਗੀ। ਜਿਨ੍ਹਾਂ ਨੇ ਕੋਈ ਅੱਖਾਂ ਦੇ ਰੋਗ ਨੇ, ਉਹ ਭਾਈ ਆ ਕੇ ਛੇ ਫਰਵਰੀ ਨੂੰ ਇਸ ਸਥਾਨ ਤੇ ਪਹੁੰਚ ਕੇ ਆਪਣੀ ਅੱਖਾਂ ਦੇ ਚੈੱਕਅਪ ਕਰਾ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰੋਂ ਤਾਂ ਨਹੀਂ ਲੈਣਾ ਜੀ?